ਹੁਣ ਜਿੱਦਾਂ ਬਾਬਾ ਨਿਮਾਣੇ ਸ਼ਾਹ ਪੀਰ ਆ, ਮੈਂ ਆਨਾ ਵੀ ਇਹਦੀ ਹੋਰ ਕਿਤੇ ਜਗ੍ਹਾ ਵਿਖਾ ਦਿਓ। ਮਹਾਰਾਜ ਕੋਈ ਰਹੇ, ਮਹਾਰਾਜ ਕੋ ਗੱਫਾ ਪਾਣੀ ਲਾਇਆ, ਮਹਾਰਾਜ ਨੇ ਰੱਖਿਆ, ਮਹਾਰਾਜ ਨੇ। ਹੋਰ ਕਿਤੇ ਜਗ੍ਹਾ ਨਹੀਂ ਹੈਗੀ। ਮੈਂ ਮੰਨਦਾ ਬਾਬੇ ਨਿਮਾਣੇ ਸ਼ਾਹ ਨੂੰ ਜੀ।
ਅੱਛਾ ਜੀ।
ਹਾਂਜੀ।
ਤੁਸੀਂ ਉੱਥੇ ਚਿਰਾਗ ਬਾਲਦੇ ਫਿਰ?
ਮੈਂ ਨਮਸਕਾਰ ਕਰਦਾ ਜੀ।
ਚੜ੍ਹਦੀ ਕਲਾ ਬਾਬਾ ਜੀ।
ਹਾਂਜੀ, ਕਿਉਂਕਿ ਮਹਾਰਾਜ ਨੇ ਕਿਹਾ ਨਾ ਨਮਸਕਾਰ ਕਰੋ। ਮਹਾਰਾਜ ਨੇ ਕਿਹਾ ਕਿ ਮੈਂ ਇਹਨਾਂ ਕੋਲ ਰਿਹਾ ਵਾਂ, ਜਿਹੜਾ ਮੇਰੇ ਮੱਥਾ ਟੇਕੂਗਾ ਬਾਅਦ ਚ ਉਹਦੇ ਟੇਕੂਗਾ। ਹਾਂਜੀ। ਪਾਸ਼ੋ ਇੱਕ ਨਾ ਸੜਕ ਦੇ ਉੱਪਰ ਆ ਨਾ ਗੁਰਦੁਆਰਾ, ਗੁਰਦੁਆਰਾ ਆਡਾ ਢਾਤਾ ਸੀ। ਸੜਕ ਤੇ ਇੱਟਾਂ ਖਿਲਾਰਤੀਆਂ ਪਾਸ਼ੋ ਦੂਰ ਤੱਕ ਸਰਕਾਰ ਨੇ।
ਆਹ ਗੁਰੂ ਘਰ ਆ ਜਿਹੜਾ?
ਹਾਂਜੀ ਹਾਂਜੀ, ਵੇਖੋ ਢਠਿਆ ਗੁਰਦੁਆਰਾ ਜੀ।
ਗੁਰੂ ਹਰਗੋਬਿੰਦ ਪਾਤਸ਼ਾਹ ਜਿੱਥੇ ਤੁਸੀਂ ਰਗੜਾ ਲਾਉਂਦੇ।
ਹਾਂਜੀ ਹਾਂਜੀ। ਤੇ ਬਾਬਾ ਨਿਮਾਣੇ ਸ਼ਾਹ ਨੇ ਕਿਹਾ ਤਾਂ ਵੀ ਮੇਰੇ ਚਿਰਾਗ ਜਗਾ ਦਿਓ। ਤੇ ਚਿਰਾਗ ਜਗਾਓ ਤੁਸੀਂ। ਬਾਬਿਆਂ ਨੂੰ ਕਿਹਾ ਵੀ ਉਦੋਂ ਚਿਰਾਗ ਨਹੀਂ ਪਹਿਲਾਂ ਜਗਾਏ ਤੇ ਬਾਅਦ 'ਚ ਜਗਾਏ, ਵੀ ਜੇ ਕੋਈ ਗੁਰਦੁਆਰੇ ਵਾਲਾ ਅੱਖ ਵੀ ਚੁੱਕ ਜੂ ਤਾਂ ਕਹਿ ਦਿਓ। ਬਾਬੇ ਨਿਮਾਣੇ ਸ਼ਾਹ ਨੇ ਤੁਸੀਂ ਮੰਨਣਾ।